ਜਿਹੜੀ dadi ਆ, ਚਾਹੇ ਪੋਤਾ ਚਾਹੇ poti ਆ, ਉਹਨੂੰ ਇਹ ਬਾੜੀ ਦਾ ਕੰਮ ਕਰਦੀ ਆ, ਬਾੜੀ ਦਾ।
ਹੂੰ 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 ਹੂੰ
ਸਮਝ ਗਿਆ? ਜਿਵੇਂ ਆਪਾਂ ਬਾੜ ਕਰ ਲੈਂਦੇ ਆ ਖੇਤ ਨੂੰ, ਐਂ ਬਾੜੀ ਦਾ ਕੰਮ ਕਰਦੀ ਆ।
ਹੂੰ
ਜਦੋਂ ਬਾਈ ਜੀ dadi ਨੇ ਤੜਕੇ ਚੱਕ ਕੇ Jhola Amritsar ਨੂੰ ਚੜ ਜਾਣਾ ਤੇ poti ਕਿਵੇਂ ਖੜੂਗੀ?
ਹੂੰ
ਫੇਰ ਉਦੋਂ ਲੋਕ ਗੋਡਿਆਂ ਦੇ ਵਿੱਚ ਸਿਰ ਦੇ ਦੇ ਕੇ ਰੋਣਗੇ ਵੀ ਜਿਹੜਾ ਕਿਰਾਇਆ ਉਦੋਂ ਬਚਾਉਣ ਬਾਰੇ ਮੈਂ ਧੱਕੇ ਖਾਦੇ ਆ, ਇਹ ਹਾਲਾ ਗੁਣਾ ਹੋ ਕੇ ਨਿਕਲ ਰਿਹਾ ਮੇਰਾ।
ਹੂੰ ਹੂੰ
ਜਦੋਂ ਕਿਰਾਇਆ ਲੱਗਦਾ ਸੀ, ਅੱਜ ਤੱਕ ਕਿਸੇ ਡਰਾਈਵਰ ਕਨੈਕਟਰ ਨਾਲ ਲੜਾਈ ਨਹੀਂ ਸੀ।
ਹੂੰ
ਉਹ ਦੇਖੀ ਗੁਰਗਾ, ਹੁਣ ਤਾਂ ਪੁੱਛਣਾ ਮਸ਼ੀਨਾਂ ਖੋ, ਬੁਰਾ ਹਾਲ ਯਾਰ।
ਇਹ ਕੋਈ ਯਾਤਰਾ ਹੋਈ?
ਕਿਹੜੀ ਯਾਤਰਾ ਹੈ?
ਫੁੱਫੜ ਜੀ, ਜਿਵੇਂ ਤੁਸੀਂ ਤੁਰੇ ਫਿਰਦੇ ਰਹਿੰਦੇ ਆ, ਬਾਹਰ ਅੰਦਰ ਆਉਣੇ ਜਾਂਦੇ, ਮੈਂ ਪਰਸੋਂ ਦੀ ਗੱਲ ਦੱਸਦਾ।
ਹਾਂ।
ਪਰਸੋਂ ਮੈਂ ਜਾਣਾ ਸੀ amritsar ਸਾਹਿਬ ਕਿਸੇ ਬੰਦੇ ਨੂੰ ਮਿਲਣ।
ਅੱਛਾ।
ਤੇ ਉਹਨੂੰ ਮਿਲਣ ਗਿਆ ਤੇ ਇੱਥੇ ਗੱਲ ਕੀ ਹੋਈ, ਤੇ ਇੱਥੇ ਬਿਲਾਸਪੁਰ ਬੱਸ ਚੜ੍ਹਨਾ ਸੀ, ਐਤਵਾਰ ਸੀਗਾ, ਉੱਥੇ ਬੁੜੀਆਂ ਜਾਂਦੀਆਂ ਚੁਪਹਿਰਾ ਸਾਹਿਬ ਜਾਂਦੀਆਂ amritsar ਸਾਹਿਬ ਜਾਂ ਕਿਤੇ ਹੋਰ, ਵੀ ਕਿਰਾਇਆ ਫ੍ਰੀ ਕਰਕੇ ਮੈਂ ਜਾਣੀ ਦੀ ਤਿੰਨ ਬੱਸਾਂ ਮੇਰੀਆਂ ਲੰਘ ਗਈਆਂ।
ਹਾਂ, ਹਾਂ,
ਤੇ ਜਦੋਂ ਕੋਈ ਭੀੜ ਤੂੜੀ ਵਾਂਗੂ ਤਾਂ ਲੱਦੀ ਆਉਂਦੀ ਸੀ ਬੱਸ, ਚੜ੍ਹਿਆ ਨਹੀਂ ਜਾਂਦਾ, ਉਹਦੇ ਤੋਂ ਵੀ ਨਹੀਂ ਚੜ੍ਹਿਆ ਗਿਆ।
ਬਿਲਕੁਲ ਨਹੀਂ ਚੜਿਆ ਜਾਂਦਾ, ਪੂਰੇ ਪੰਜਾਬ 'ਚ ਇਹੀ ਹਾਲ ਆ।
ਹਾਂ ਹਾਂ। ਤੇ ਮੈਂ ਮੰਨ ਕੇ ਚੱਲ ਤਿੰਨ ਕੁ ਬੱਸਾਂ ਲੰਘ ਕੇ ਚੌਥੀ ਬੱਸ ਜਦੋਂ ਮੰਨ ਕੇ ਚੱਲ ਆਈ, ਉਹ ਤੇ ਮੈਂ ਚੜ੍ਹਿਆ ਤੇ ਜਾਂਦੇ ਨੂੰ ਗਾਂਹ ਮੇਰਾ ਨੁਕਸਾਨ ਕੀ, ਮੈਂ ਜਾ ਕੇ ਮੁੜਿਆ, ਬੰਦਾ ਮਿਲਿਆ ਹੀ ਨਹੀਂ ਮੈਨੂੰ, ਜ਼ਰੂਰੀ ਕੰਮ ਸੀ।
ਹੂੰ ਹਾਂ, ਨਹੀਂ ਮਿਲਦਾ। ਤੇਰੇ ਇਕੱਲੇ ਨਾਲ ਨਹੀਂ ਪੁੱਤ ਇਹ ਪ੍ਰੋਬਲਮ, ਇਹ ਪੂਰੇ ਪੰਜਾਬ ਦੇ ਵਿੱਚ ਨਾ, ਪੂਰੇ ਪੰਜਾਬ ਦੇ ਵਿੱਚ ਇਹ ਪ੍ਰੋਬਲਮ ਆ ਰਹੀ ਹੈ।
ਹਾਂ। ਹੂੰ।
ਕਿਉਂ ਆ ਰਹੀ ਹੈ? ਕਿਉਂਕਿ ਆਪਾਂ ਨਾ ਇਹ ਨਹੀਂ ਕਹਿੰਦੇ ਕਿਉਂ ਲੱਗਦਾ, ਨਾ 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 ਨਾ, ਆਪਣਾ ਕੋਈ ਕਿਸੇ ਨਾਲ ਕਿਰਾਏ ਨਾਲ ਲਿੰਕ ਨਹੀਂ।
ਹੂੰ
ਜੇ ਆਪਾਂ ਨੂੰ ਤਾਂ ਵੀ ਕੋਈ ਬੈਨੀਫਿਟ ਨਹੀਂ ਹੈ, ਨਹੀਂ ਲੱਗਦਾ ਆਪਾਂ ਨੂੰ ਬੈਨੀਫਿਟ ਤਾਂ ਵੀ ਨਹੀਂ ਹੈ, ਠੀਕ ਹੈ ਨਾ?
ਹੂੰ ਤਾਂ ਵੀ ਨਹੀਂ।
ਤੇ ਜਿਹੜਾ ਮੇਨ ਮਸਲਾ ਗਾ ਮਿੱਤਰਾ, ਉਹ ਤਾਂ ਇਹ ਹੈ ਵੀ ਜਿਹੜਾ ਆਉਣ ਵਾਲਾ ਨੁਕਸਾਨ ਹੈ ਉਹਦੇ ਬਾਰੇ ਤਾਂ ਅਸੀਂ ਸੋਚਿਆ ਹੀ ਨਹੀਂ।
ਹੂੰ ਕੀ ਨੁਕਸਾਨ ਆ ਵੱਡਾ?
ਬੜਾ ਵੱਡਾ ਨੁਕਸਾਨ ਆ, ਉਹਦੇ ਬਾਰੇ ਤਾਂ ਅਸੀਂ ਸੋਚਿਆ ਹੀ ਨਹੀਂ ਬਾਈ। ਉਹ ਨੁਕਸਾਨ ਪਤਾ ਕੀ ਹੈ?
ਹੂੰ
ਜਿਹੜੀ dadi ਆ, ਚਾਹੇ ਪੋਤਾ ਚਾਹੇ poti ਆ, ਉਹਨੂੰ ਇਹ ਬਾੜੀ ਦਾ ਕੰਮ ਕਰਦੀ ਆ, ਬਾੜੀ ਦਾ।
ਹੂੰ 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 ਹੂੰ
ਸਮਝ ਗਿਆ? ਜਿਵੇਂ ਆਪਾਂ ਬਾੜ ਕਰ ਲੈਂਦੇ ਆ ਖੇਤ ਨੂੰ, ਐਂ ਬਾੜੀ ਦਾ ਕੰਮ ਕਰਦੀ ਆ।
ਹੂੰ
ਜਦੋਂ ਬਾਈ ਜੀ dadi ਨੇ ਤੜਕੇ ਚੱਕ ਕੇ Jhola Amritsar ਨੂੰ ਚੜ ਜਾਣਾ ਤੇ poti ਕਿਵੇਂ ਖੜੂਗੀ?
ਹੂੰ ਹੂੰ
poti ਜੇ amritsar ਉਹਦੇ ਨਾਲ ਨਾ ਵੀ ਗਈ, ਨਾ ਲੈ ਕੇ ਗਈ dadi ਵੀ ਚੱਲ ਸਕੂਲ ਗਈ ਵੀ ਆ, ਤਾਂ poti ਨੇ ਜਦੋਂ ਘਰੇ ਆ ਕੇ ਦੇਖਿਆ ਵੀ dadi ਹੈ ਨਹੀਂ, poti ਦੇ ਬਾਈ ਜਿਹੜੇ ਰਿਜ਼ਲਟ ਆਉਣ ਵਾਲੇ ਆ ਨਾ ਤੁਹਾਡੇ ਸਾਹਮਣੇ, ਆਉਣ ਲੱਗ ਵੀ ਗਏ ਤੇ ਅੱਗੇ ਆਉਣ ਵਾਲੇ ਨੇ ਜਿਹੜੇ, ਫੇਰ ਉਦੋਂ ਲੋਕ ਗੋਡਿਆਂ ਦੇ ਵਿੱਚ ਸਿਰ ਦੇ ਦੇ ਕੇ ਰੋਣਗੇ ਵੀ ਜਿਹੜਾ ਕਿਰਾਇਆ ਉਦੋਂ ਬਚਾਉਣ ਬਾਰੇ ਮੈਂ ਧੱਕੇ ਖਾਦੇ ਆ, ਇਹ ਹਾਲਾ ਗੁਣਾ ਹੋ ਕੇ ਨਿਕਲ ਰਿਹਾ ਮੇਰਾ।
ਹੂੰ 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 ਹੂੰ
ਉਹ ਗੁਣਾ ਵੀ ਤੁਸੀਂ ਐ ਹਿਸਾਬ ਲਾਇਓ, ਐ ਨਹੀਂ ਪਤਾ ਵੀਹ ਹਜ਼ਾਰ ਨਾਲ ਹੋਵੇ, ਐ ਨਹੀਂ ਪਤਾ ਪੰਜਾਹ ਹਜ਼ਾਰ ਨਾਲ ਹੋਵੇ।
ਹੂੰ ਹੂੰ
ਕਿਉਂ ਕਚਹਿਰੀਆਂ 'ਚ ਮੇਲੇ ਲੱਗਣੇ ਆ, ਪਤਾ ਨਹੀਂ ਕਿੱਥੇ ਕਿੱਥੇ ਕੀ ਕੀ ਸਪਾਰਕ ਵੱਜਣੇ ਆ।
ਹੂੰ ਹੂੰ
ਇਸ ਕਰਕੇ ਅਸੀਂ ਕਹਿੰਦੇ ਆ ਵੀ ਇਹ ਜਿਹੜਾ ਕਿਰਾਇਆ ਗਾ ਇਹਨੂੰ ਬੰਦ ਕਰੋ, ਕਿਰਾਇਆ ਲੱਗਣਾ ਚਾਲੂ ਕਰੋ। ਇਸੇ ਤਰ੍ਹਾਂ ਹੀ ਪੀ ਆਰ ਟੀ ਸੀ ਦੇ ਵਿੱਚ ਤੂੰ ਹਿਸਾਬ ਲਾ ਲਾ ਵੀ ਅੱਠ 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 ਹਜ਼ਾਰ ਦੇ ਉੱਤੇ ਡਰਾਈਵਰ ਹੋਏ, Amritsar ਨੂੰ ਚੱਲਦੇ ਨੇ ਬਾਈ, ਤੂੰ ਹਿਸਾਬ ਲਾ ਲਾ, ਤੂੰ ਬੱਸ 'ਚ ਉਤਰ ਜਾਏਗਾ, ਤੇਰਾ ਜੀ ਕਰਦਾ, ਤੈਨੂੰ ਲੂਜ ਮੋਸ਼ਨ ਲੱਗ ਗਏ, ਜਿੱਥੇ ਮਰਜ਼ੀ ਉਤਰ ਜਾ।
ਹੂੰ ਹੂੰ
ਪੀਆਰਟੀ ਦਾ ਡਰਾਈਵਰ ਕਿੱਥੇ ਉਤਰ ਜਾਊਗਾ?
ਹੂੰ
ਉਹ ਨਹੀਂ ਉਤਰ ਸਕਦਾ, ਜ਼ਿੰਮੇਵਾਰੀ ਉਹਨੂੰ ਲੈ ਕੇ ਜਾਣੀ ਪੈਣੀ ਆ ਸਿਰੇ।
ਹੂੰ
ਸ੍ਰੀਮਾਨ ਜੀ, ਜੇ ਪੀਆਰਟੀਸੀ ਦੇ ਕਰਮਚਾਰੀਆਂ ਜੇ ਜਿਹੜਾ ਕਿਰਾਇਆ ਲੱਗਦਾ ਲੱਗੇ, ਉਹਨਾਂ ਨੂੰ ਪੱਕੇ ਕੀਤਾ ਜਾਵੇ, ਸਾਰਾ ਕੰਮ ਹੀ ਸੈੱਟ ਆ ਜਾਊਗਾ।
ਹੂੰ ਫੁੱਫੜ ਜੀ, ਇੱਕ ਗੱਲ ਇਹ ਵੀ ਆ ਵੀ ਕਈ ਵਾਰ ਬੰਦੇ ਕਹਿਣਗੇ ਵੀ ਅਸੀਂ Amritsar ਜਾਂਦੇ ਆ ਗੁਰੂ ਘਰ ਤੇ ਉਹਦੇ ਬਾਰੇ, ਪਰ ਮੈਂ ਇਹੀ ਗੱਲ ਕਹੂੰਗਾ ਵੀ ਗੁਰੂਆਂ ਨੇ ਵੀ ਆਪਾਂ ਨੇ ਇਹ ਕਿਹਾ ਵੀ ਤੁਹਾਨੂੰ ਅਸੀਂ ਇੱਕ ਲੈਸਨ ਦਿੱਤਾ ਬੁੱਕ, ਜਿਵੇਂ ਗੁਰੂ ਗ੍ਰੰਥ ਸਾਹਿਬ ਆ, ਉਹ ਤੋਂ ਤੁਸੀਂ ਸਿੱਖਣਾ ਵੀ ਜ਼ਿੰਦਗੀ ਜਿਉਣੀ ਕਿਵੇਂ ਆ, ਵੀ ਪਰਮਾਤਮਾ ਹਰ ਜਗ੍ਹਾ ਏ, ਉੱਥੇ ਕਿਤੇ ਨੇ ਲੜਦੀਆਂ ਏ, ਲੱਤੋਂ ਮੁੱਕੀ ਹੁੰਦੀਆਂ, ਗਾਲੀ ਗਲੋਚ ਹੁੰਦਾ, ਉਹ ਕੋਈ ਯਾਤਰਾ?
ਹੂੰ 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 ਬਿਲਕੁਲ ਬਿਲਕੁਲ, ਹਾਂ ਹਾਂ। ਮੈਂ ਕਹਿੰਦਾ ਅੱਜ ਤੱਕ ਓਏ ਮੈਂ ਨਾ ਜਦੋਂ ਕਿਰਾਇਆ ਲੱਗਦਾ ਸੀ, ਅੱਜ ਤੱਕ ਕਿਸੇ ਡਰਾਈਵਰ ਕਨੈਕਟਰ ਨਾਲ ਲੜਾਈ ਨਹੀਂ ਸੀ।
ਹੂੰ
ਉਹ ਦੇਖੀ ਗੁਰਗਾ, ਹੁਣ ਤਾਂ ਪੁੱਛਣਾ ਮਸ਼ੀਨਾਂ ਖੋ, ਬੁਰਾ ਹਾਲ ਯਾਰ।
ਇਹ ਕੋਈ ਯਾਤਰਾ ਹੋਈ?
ਕਿਹੜੀ ਯਾਤਰਾ ਹੈ?
ਕਿਹੜੀ ਯਾਤਰਾ? ਉਹੀ ਜਵਾਕਾਂ ਦੇ ਵੀ ਦਿਮਾਗ 'ਚ ਇਹੀ ਹੈ ਵੀ ਉੱਥੇ ਜਾਓ, ਉੱਥੇ ਜਾਓ, ਕਿੱਥੇ? ਉਹਨਾਂ ਨੂੰ ਸਿਖਾਉਣਾ ਵੀ ਤੁਸੀਂ ਫੋਕਸ ਕਰੋ ਆਪਦੇ ਤੇ, ਇੱਥੇ ਬੈਠ ਕੇ ਮਾਈਂਡ ਸੈੱਟ ਕਰੋ ਕਿਵੇਂ ਪਰਮਾਤਮਾ ਉਹ ਕੀ ਕੁਛ ਕਹਿ ਰਿਹਾ।
ਯਾਰ? ਯਾਰ ਜਦੋਂ ਤੁਸੀਂ ਰਹਿਣਾ ਹੀ ਨਹੀਂ ਘਰੇ ਯਾਰ, ਜਦੋਂ ਬਜ਼ੁਰਗ ਨੇ ਬੁੜੀ ਨੇ ਘਰੇ ਹੀ ਨਹੀਂ ਰਹਿਣਾ, ਉਹ poti ਨੂੰ ਕੀ ਸਿਖਾਊਗੀ ਯਾਰ?
ਹੂੰ ਹਾਂ
ਉਹ ਤਾਂ ਸ਼ਰਮ ਦੀ ਮਾਰੀ ਪਈ ਐ ਵੀ ਮੈਂ ਦੂਜੇ ਦਿਨ ਆਈ ਆ ਧੱਕੇ ਖਾ ਕੇ, ਉਹ dadi ਨੂੰ ਕੀ ਸਿਖਾਊਗੀ?
ਹੂੰ ਹਾਂ ਹੂੰ
dadi ਤਾਂ ਕੁਐਸਚਨ ਕਰੂਗੀ, ਤੂੰ ਕਿੱਥੇ ਤੁਰੀ ਫਿਰਦੀ ਆ?
ਬਿਲਕੁਲ
ਮੰਮੀ ਇੱਥੇ ਚੁੱਲ੍ਹੇ ਚੌਂਕੇ ਤੇ ਕੱਲੀ ਮੱਥਾ ਮਾਰੀ ਜਾਂਦੀ ਆ, ਤੂੰ ਤੂੰ ਤੀਰਥਾਂ ਤੇ ਤੁਰੀ ਫਿਰਦੀ ਆ।
ਹੂੰ ਹਾਂ ਹਾਂ
ਮਾਂ ਵੀ ਔਖੀ ਆ ਵਿਚਾਰੀ, ਕਿਉਂ ਕਿੱਥੇ ਮਾਤਾ ਨੇ ਹੈਲਪ ਕਰਾਉਣੀ ਸੀ।
ਹੂੰ ਹੂੰ ਬਿਲਕੁਲ।
ਇਹ ਤਾਂ ਬੜਾ ਬੇੜਾ ਗਰਕ ਕਰਤਾ ਇਹਨਾਂ ਨੇ ਤਾਂ।
ਆਪਣੇ ਗੁਰੂਆਂ ਨੇ ਜਿੰਨੇ ਵੀ ਧਾਰਮਿਕ ਗ੍ਰੰਥ ਹੋਏ ਆ, ਜਿੰਨੇ ਵੀ ਬਾਈਬਲ ਆ ਜਾਂ ਕੁਰਾਨ ਸ਼ਰੀਫ ਆ, ਜੋ ਵੀ, ਉਹਨਾਂ ਦੀ ਜ਼ਿੰਦਗੀ ਜਿਉਣ ਦੀ ਜਾਂਚ ਦੱਸੀ ਗਈ ਆ ਵੀ ਕੀ ਜਾਂਚ ਆ, ਕਿਸੇ ਦਾ ਮਾੜਾ ਨਹੀਂ ਕਰਨਾ, ਜੋ ਐ ਨੀ ਵੀ ਉੱਥੇ ਧੱਕੋ ਮੁੱਕੀ ਹੋਈ ਜਾਓ, ਤੁਰੇ ਫਿਰੋ।
ਬਿਲਕੁਲ ਜੀ ਬਿਲਕੁਲ ਬਿਲਕੁਲ। ਹੂੰ ਹਾਂ, ਮੈਂ ਜਰਾ ਆਪਦੇ ਮੈਂ ਆਪਦੇ ਅੱਖੀਂ ਸੁਣਿਆ ਵਾ, ਦੋ ਤਿੰਨ ਬੁੜੀਆਂ ਗੱਲਾਂ ਕਰੀ ਜਾਣ, ਲੈ ਭੂਰੋ ਆਪਣੀ ਦੋ ਸਾਲ ਹੋ ਗਏ ਸੀ ਮਿਲਿਆ ਨੂੰ, ਮੈਂ ਤਾਂ ਹਫ਼ਤਾ ਨਹੀਂ ਪੈਣ ਦਿੰਦੀ, ਸਾਰੇ ਦੁੱਖ ਦੇ ਸੁੱਖ ਦੇ ਜਾਨੀ ਆ, ਲੈ ਕਿਰਾਇਆ ਲੱਗਣ ਲੱਗ ਗਿਆ, ਭੂਰੋ ਕੋਲੇ ਜਾ ਕੇ ਦਿਖਾਵੇ ਹੈ, ਕਿਰਾਇਆ ਲੱਗਦਾ ਨਹੀਂ, ਤੜਕੀ ਚੜ ਜਾਂਦੇ ਆ।
ਹੂੰ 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 ਬਿਲਕੁਲ ਬਿਲਕੁਲ, ਹਾਂ ਬੁਰੇ ਹਾਲ। ਹੂੰ ਹੂੰ
ਅੱਛਾ ਹੋਰ ਸੁਣ ਲੈ ਇੱਕ ਗੱਲ, ਬੜੀਆਂ ਲੈਣ ਗਈ Amritsar, ਮੱਥਾ ਟੇਕਣ ਗਈ ਇੱਕ ਬੁੜੀ Amritsar, ਉੱਥੋਂ ਲੈ ਲਈਆਂ ਬੜੀਆਂ।
ਹੂੰ ਹੂੰ
ਜਦੋਂ ਬੜੀਆਂ ਲਿਆ ਕੇ ਹੱਥੇ ਆਥਣੇ ਨੂੰਹ ਨੇ ਧਰੀਆਂ, ਉਹਨਾਂ ਨੂੰ ਲੱਗਿਆ ਵਾ ਸੀ ਕਿਤੇ ਢੋਰਾ, ਢੋਰਾ ਲੱਗਿਆ ਵਾ ਭਰਾਵਾ।
ਹੂੰ ਹੂੰ
ਨੂੰਹ ਨੇ ਦੱਸਿਆ ਉਹਦੀ ਸੱਸ ਨੂੰ, ਕਹਿੰਦੀ ਬੀਬੀ, ਕਹਿੰਦੀ ਆ ਦੇਖ ਢੋਰਾ ਲੱਗਿਆ ਪਿਆ।
ਹੂੰ
ਦੂਜੇ ਦਿਨ ਤਿਆਰ ਹੋ ਕੇ ਫੇਰ ਚੜ ਗਈ ਬੜੀਆਂ ਵਾਪਸ ਕਰਨ, ਚਾਲੀ ਰੁਪਈਆਂ ਦਾ ਪੈਕਟ, ਕਿਹੜਾ ਕਿਰਾਇਆ ਲੱਗਣਾ ਸੀਗਾ?
ਹੂੰ ਕਿਹੜਾ ਕਿਰਾਇਆ ਲੱਗਣਾ, ਕੀ ਫਿਰ ਉਹ ਕੀ ਕੀ ਲੈਣਗੇ?
ਆਹ ਹਾਲਾਤ ਬਣੇ ਪਏ ਨੇ ਬਾਈ ਯਾਰ।
ਕਿਸੇ ਨੂੰ ਕੀ ਰੋਕ, ਕਿਸੇ ਨੂੰ ਕੀ ਰੋਕ ਲੈਣਗੇ ਆਪਦੇ ਜਵਾਕਾਂ?
ਹੈ ਹਾਂ ਦੱਸ ਦੱਸ, ਉਹੀ ਤਾਂ ਗੱਲ ਆ, ਸਿਸਟਮ ਹੀ ਹਾਲਾਤ ਆ ਬਾਈ ਸਾਰਾ ਇਹਨਾਂ ਨੇ ਤਾਂ ਯਾਰ, ਬੜਾ ਸਿਸਟਮ ਹਿੱਲ ਗਿਆ ਯਾਰ।
ਹੂੰ ਹੂੰ ਉਹੀ ਗੱਲ ਵੀ ਇੱਕ ਉਹੀ ਗੱਲ ਵੀ ਅਨਪੜ੍ਹ ਟੋਲੇ ਵਾਲੀ ਗੱਲ ਹੋ ਜਾਂਦੀ ਹੈ ਵੀ ਜਾਂਚ ਨਹੀਂ ਕਰਦੇ ਵੀ ਇੱਥੇ ਬਹਿ ਕੇ। ਉਹ ਕਹਿੰਦੇ ਵੀ ਜਦੋਂ ਹੁਣ ਪਾਠ ਕਰਦੇ ਫੁੱਫੜ ਜੀ ਆਪਾਂ, ਉਹਦੇ ਵਿੱਚ ਇਹ ਦੱਸਿਆ ਗਿਆ ਵੀ ਜਿੰਨਾ ਟਾਈਮ ਤੁਸੀਂ ਪੰਦਰਾਂ ਮਿੰਟ ਅੱਧਾ ਘੰਟਾ ਵੀ ਕੁਛ ਨਹੀਂ ਸੋਚਣਾ, ਫੋਨ ਨਹੀਂ, ਕਿਤੇ ਗੁਰੂ ਘਰ ਚ ਕਹਿੰਦੇ ਆ ਵੀ ਮੰਨ ਕੇ ਚੱਲ ਵੀ ਮੈਡੀਟੇਸ਼ਨ ਹੁੰਦੀ ਆ ਇੱਕ ਹਿਸਾਬ ਦੀ, ਵੀ ਤੁਸੀਂ ਸਾਰੀ ਦਿਹਾੜੀ ਮਾਈਂਡ ਏਦਾਂ ਰਿਲੈਕਸ ਰਹਿਣਾ, ਕੋਈ ਫਾਲਤੂ ਚੀਜ਼ ਦਿਮਾਗ ਤੇ ਪੈਣ ਨਹੀਂ ਦੇਣੀ।
ਹੂੰ ਹੂੰ ਹਾਂ ਹਾਂ, ਨਾ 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 ਨਾ, ਜਮੇ ਨੀ।
ਉਹ ਇਹ ਸਿਖਾਉਂਦੇ ਆ ਵੀ ਠੀਕ ਆ, ਜਿਹੜੀਆਂ ਗੱਲਾਂ ਕਹੀਆਂ ਉਹਨਾਂ ਨੂੰ ਫੋਲੋ ਕਰੋ, ਤੇ ਜਿੰਨਾ ਟਾਈਮ ਤੁਸੀਂ ਇੱਥੇ ਗੁਰੂ ਘਰ ਕਹਿੰਦੇ ਨੇ ਆ ਇੱਕ ਨਹੀਂ ਅੱਧੀ ਅੱਧੀ ਨਹੀਂ ਤੇ ਕੁਛ ਘੜੀ ਹੈ ਨਾ ਵੀ ਬੈਠੋ, ਵੀ ਮਾਈਂਡ ਰਿਲੈਕਸ ਕਰੋ, ਕੋਈ ਸੋਚੋ ਨਾ ਐਕਸਟਰਾ, ਮਾਈਂਡ ਤੇ ਬੋਝ ਨਾ ਪਾਓ।
ਬਿਲਕੁਲ ਬਿਲਕੁਲ, ਹਾਂ ਬਿਲਕੁਲ। ਹੂੰ ਗੁਰੂ ਨਾਨਕ ਦੇਵ ਜੀ ਤਾਂ ਮੈਂ ਕਿਸੇ ਸਫੇ ਦੇ ਵਿੱਚ ਪੜ੍ਹੇ ਹੀ ਨਹੀਂ, ਇਹ ਕਹਿ ਕੇ ਗਏ ਹੋਣ ਤੁਸੀਂ ਕਿਤੇ ਟਾਈਮ ਵੇਸਟ ਕਰੋ, ਉਹ ਤਾਂ ਕਹਿੰਦੇ ਆ ਕਿਰਤ ਕਰੋ ਵੰਡ ਛਕੋ।
ਹੂੰ ਹੂੰ ਵੰਡ ਛਕੋ।
ਤੁਸੀਂ ਮਿਹਨਤ ਕਰਦੇ ਹੋ, ਮੈਂ ਕਹਿੰਦਾ ਤੈਨੂੰ ਕਿਤੇ ਜਾਣ ਦੀ ਲੋੜ ਨਹੀਂ ਹੈ ਬਾਈ।
ਹੂੰ ਹੂੰ
ਜਦੋਂ ਤੇਰੇ ਕੋਲੇ ਚਾਰ ਪੈਸੇ ਨੇ, ਤੇਰੇ ਕੋਲੇ ਵਧੀਆ ਗੱਡੀ ਆ, ਤੇਰਾ ਪਰਿਵਾਰ ਖੁਸ਼ ਹੈ, ਮੈਂ ਕਹਿੰਦਾ ਇਦੋਂ ਵੱਡੀ ਜੰਨਤ ਕਿਤੇ ਨਹੀਂ ਹੈ।
ਹੂੰ ਸਕੂਨ ਤਾਂ ਲੱਭਣਾ ਹੈ।
ਜਦੋਂ ਤੈਨੂੰ ਸਕੂਨ ਦੀ ਜ਼ਿੰਦਗੀ ਜੀ ਰਿਹਾ, ਕੋਈ ਬੰਦਾ ਦੁਖੀ ਆ, ਉਹਨੂੰ ਜੇ ਤੂੰ ਚਾਰ ਪੈਸੇ ਦੀ ਹੈਲਪ ਕਰਤੀ, ਤੈਨੂੰ ਸਕੂਨ ਮਿਲੂਗਾ।
ਹੂੰ ਹੂੰ
ਕਿਉਂ? ਤੂੰ ਕਰਨ ਦੇ ਲਾਇਕ ਕੀਤਾ ਹੋਇਆ ਉਹਨੇ, ਠੀਕ ਹੈ ਨਾ?
ਹੂੰ
ਹੁਣ ਤੂੰ ਮੇਰੀ ਗੱਲ, ਤੈਨੂੰ ਕਿਸੇ ਮਦਦ ਦੀ ਲੋੜ ਪੈ ਗਈ, ਕਿਸੇ ਬੰਦੇ ਤੂੰ ਆਸ ਕਰੀ ਬੈਠਾ, ਤੈਨੂੰ ਉਹਨੇ ਮਦਦ ਕੀਤੀ ਨਾ, ਤੇਰੇ ਭਾਦੀ ਰੱਬ ਕਿੱਥੇ ਆ ਯਾਰ?
ਹੂੰ ਹੂੰ ਸਹੀ ਗੱਲ।
ਤੇਰੇ ਭਾਦੀ ਕੁਛ ਹੀ ਰੱਬ ਨਹੀਂ ਹੈ।
ਹੂੰ
ਬਸ ਰੱਬ ਤਾਂ ਕਿੱਥੇ ਆ? ਕੋਈ ਬੰਦਾ ਰਸਤੇ 'ਚ ਤੁਰਿਆ ਜਾਂਦਾ ਰਾਤ ਨੂੰ, ਕੋਈ ਸਾਧਨ ਬੰਦ ਹੋ ਗਿਆ, ਉਹਨੂੰ ਤੁਸੀਂ ਮੰਜ਼ਿਲ ਤੇ ਪਹੁੰਚਾਤਾ ਸੇਫ, ਬਸ ਉਹਨੇ ਕਹਿਣਾ ਮਿੱਤਰਾ ਰੱਬ ਇੱਥੇ ਹੀ ਆ।
ਹੂੰ ਹੂੰ ਜਿਵੇਂ ਸਭ ਤੋਂ ਵੱਡਾ ਧਰਮ ਇਨਸਾਨੀਅਤ ਆ, ਵੀ ਇਨਸਾਨ ਦੀ ਹੈਲਪ ਕਰਨੀ ਜਾਂ ਕੁਛ ਵੀ ਹੈ ਨਾ, ਵੀ ਸਹੀ ਰਾਹ ਦੇਣਾ ਉਹਨੂੰ।
ਬਸ ਬਸ ਬਸ, ਹਾਂ, ਤੁਹਾਨੂੰ ਸਵੇਰ ਤੋਂ ਲੈ ਕੇ ਜਦੋਂ ਦਿਨ ਚੜ੍ਹ ਗਿਆ ਆਥਣ ਤੱਕ, ਸ੍ਰੀਮਾਨ ਜੀ ਤੁਹਾਨੂੰ ਬਸ ਕੋਸ਼ਿਸ਼ ਇਹ ਕਰੋ ਵੀ ਸੱਚੇ ਪਾਤਸ਼ਾਹ ਮੇਰੇ ਤੋਂ ਕਿਸੇ ਦਾ ਦਿਲ ਨਾ ਦੁਖਾਇਆ ਜਾਵੇ, ਠੀਕ ਹੈ?
ਹੂੰ ਹੂੰ
ਜਿੰਨੀ ਮੈਂ ਹੈਲਪ ਕਰ ਸਕਦਾ ਉਹ ਕਰਾਂ।
ਹੂੰ ਤਾਂ ਹੀ ਸਰਬੱਤ ਦੇ ਭਲੇ ਦੀ ਗੱਲ ਕਰਦੇ ਆ।
ਸ੍ਰੀਮਾਨ ਜੀ ਇੱਕ ਹੋਰ ਸਟੋਰੀ ਦੱਸਦਾ ਤੈਨੂੰ ਮੈਂ, ਇੱਕ ਤੈਨੂੰ ਹੋਰ।